ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਬਣਾਵਾਂਗੇ ਮਿਨੀ ਬਰੈਡ ਕੇਕ, ਜੋ ਕਿ ਬਹੁਤ ਹੀ ਜਲਦ ਤਿਆਰ ਹੁੰਦਾ ਹੈ ਅਤੇ ਨਾ ਹੀ ਇਸ ਨੂੰ ਬੇਕ ਕਰਨ ਦੀ ਜ਼ਰੂਰਤ ਪੈਂਦੀ ਹੈ। ਅਸੀਂ ਸਭ ਤੋਂ ਪਹਿਲਾਂ 4 ਬ੍ਰੈਡ ਦੇ ਪੀਸ ਲਵਾਂਗੇ, ਫਿਰ ਉਹਨਾਂ ਦੀਆਂ ਸਾਈਡਾਂ ਤੋਂ ਉਹਨਾਂ ਨੂੰ ਕੱਟ ਲਵਾਂਗੇ। ਇਸ ਤਰ੍ਹਾਂ ਹੀ 4 ਬ੍ਰੈਡ ਤਿਆਰ ਕਰਕੇ ਫਿਰ ਅਸੀਂ ਓਰੀਓ ਬਿਸਕੁਟ ਦੇ 2 ਪੈਕਟ ਲਵਾਂਗੇ। ਫਿਰ ਅਸੀਂ ਬਿਸਕੁਟਾਂ ਦੀ ਕਰੀਮ ਵਾਲਾ ਸਾਈਡ ਵੱਖਰੀ ਅਤੇ ਬਿਸਕੁਟ ਵੱਖਰੇ ਕਰ ਲਵਾਂਗੇ। ਬਿਸਕੁਟਾਂ ਦੇ ਵਿੱਚ ਅਸੀਂ ਫਿਰ ਦੁੱਧ ਪਾਵਾਂਗੇ। ਦੁੱਧ ਪਾ ਕੇ ਗਾੜ੍ਹਾ ਪੇਸਟ ਤਿਆਰ ਕਰਾਂਗੇ। ਫਿਰ ਅਸੀਂ ਇੱਕ ਕੌਲੀ ਵਿੱਚ 2 ਚਮਚ ਖੰਡ ਦੇ ਲਵਾਂਗੇ ਅਤੇ ਉਸ ਵਿੱਚ ਪਾਣੀ ਪਾਵਾਂਗੇ ਅਤੇ ਘੋਲ ਲਵਾਂਗੇ। ਫਿਰ ਅਸੀਂ ਬਰੈਡ ਦੇ ਉੱਤੇ ਖੰਡ ਵਾਲੇ ਘੋਲ ਨੂੰ ਲਗਾ ਦੇਵਾਂਗੇ। ਫਿਰ ਅਸੀਂ ਬਿਸਕੁਟਾਂ ਵਾਲੇ ਪੇਸਟ ਨੂੰ ਲਗਾਵਾਂਗੇ। ਫਿਰ ਉਸ ਉੱਤੇ ਬਰੈਡ ਰੱਖਾਂਗੇ। ਫਿਰ ਇਸ ਤਰ੍ਹਾਂ ਹੀ ਅਸੀਂ ਖੰਡ ਵਾਲੇ ਘੋਲ ਨੂੰ ਲਗਾ ਕੇ ਫਿਰ ਬਿਸਕੁਟਾਂ ਵਾਲੇ ਪੇਸਟ ਨੂੰ ਲਗਾਵਾਂਗੇ। ਇਸ ਤਰ੍ਹਾਂ ਹੀ 4 ਲੇਅਰਾਂ ਤਿਆਰ ਕਰ ਲਵਾਂਗੇ। ਸਾਰੇ ਪੇਸਟ ਦੇ ਨਾਲ ਅਸੀਂ ਬਰੈਡ ਨੂੰ ਕਵਰ ਕਰ ਲਵਾਂਗੇ। ਸਾਡਾ ਕੇਕ ਬਣ ਚੁੱਕਾ ਆ। ਅਸੀਂ ਉਸ ਨੂੰ ਕਰੀਮ ਵਾਲੀ ਸਾਈਡ ਦੇ ਨਾਲ ਬਰੈਡ ਕੇਕ ਨੂੰ ਸਜਾ ਲਵਾਂਗੇ। ਤੁਸੀਂ ਕਿਸੇ ਤਰ੍ਹਾਂ ਵੀ ਸਜਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਕੇਕ ਬਹੁਤ ਹੀ ਵਧੀਆ ਬਣਿਆ ਹੈ, ਜੋ ਖਾਣ ਦੇ ਵਿੱਚ ਵੀ ਬਹੁਤ ਸੋਫਟ ਬਣਿਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।